ਸਿੰਘ ਵਾਲੇ ਦਾ, ਕੋਈ ਕਹਿੰਦੇ ਭਾਈ ਦੇਸੇ ਵਾਲਾ ਕਹਿੰਦਾ। ਲਓ ਸਾਹਮਣੇ 14.5 ਤੇ 15 ਨੰਬਰ ਜਿਹੜੇ ਇਸ ਮੈਚ ਤੇ ਹੋਣੇ ਆ। ਲਓ ਅਵਤਾਰ ਕਿਲੀ ਵਾਲਾ, ਕਬੱਡੀ ਕਬੱਡੀ ਕਬੱਡੀ, ਮੀਰਪੁਰੀਏ ਏਕਮ ਦੇ ਨਾਲ ਮੁਕਾਬਲਾ ਮੇਰੇ ਪੰਜਾਬੀ ਵੀਰਿਓ। ਆਓ ਸਾਹਮਣੇ ਪਈ ਹੋਈ ਟੱਕਰ ਹੈ, ਇਹ ਬੜਾ ਤੇਜ਼ ਹੈ ਮੀਰਪੁਰੀਆ, ਇਹ ਤੇਜ਼ ਹੈ, ਇਹਨੇ ਉੱਡ ਜਾਣਾ, ਇਹਨੇ ਉੱਡ ਜਾਣਾ। ਆਓ ਉੱਡ ਗਿਆ ਨੌਜਵਾਨ ਅਵਤਾਰ ਕਿਲੀ ਵਾਲਾ।
ਇਹਨੇ ਉੱਡ ਜਾਣਾ। ਲੈ ਵੀ ਸੋਨੂ ਬਾਈ, ਸੋਨੀ, ਜੱਗੂ ਦਾ ਜੱਫਾ ਜਿਹੜਾ ਆਊਗਾ 1000 ਦਾ, ਕਿੰਨਾ ਵੱਲੋਂ? ਹਰਭਜਨ ਆਸਟ੍ਰੇਲੀਆ ਤੇ ਹਰਦੀਪ ਆਸਟ੍ਰੇਲੀਆ ਵੱਲੋਂ ਜੱਗੂ ਦਾ ਇੱਕ ਜੱਫਾ 1000 ਦਾ ਹੋਣਾ। ਬਹੁਤ ਬਹੁਤ ਧੰਨਵਾਦ ਆ ਸਾਡੇ ਬਾਈ ਦਾ।
ਲਓ ਸੱਤੀ, ਇਹ ਆ ਸੱਤੀ ਸਮਾਓ ਵਾਲਾ, ਆਓ ਭਰ ਗਿਆ ਬਗਲਾ। ਲੈ ਵੀ ਬੰਟੂ ਕਹਿੰਦਾ 500 ਦੇ ਦੇਣਾ। ਆਓ ਗੁਰਪ੍ਰੀਤ ਬਰਿਆਂ ਵਾਲੇ ਨੂੰ ਲਾਉਂਦਾ ਜੱਫਾ, ਪਰ ਨੰਬਰ ਜਿਹੜਾ ਰੇਡਰ ਦੇ ਲਈ ਜਾ ਜੁੜਿਆ ਕਿ ਰੇਡਰ ਦੇ ਲਈ ਭਾ ਜ਼ਰੂਰੀ, ਜਾਫੀ ਦੇ ਹੱਥ ਪੱਕੇ। ਜਿਹੜੇ ਐਕਸ਼ਨ ਦੇ ਵਿੱਚ ਨਹੀਂ, ਮੇਰੀ ਬੇਨਤੀ ਹੈ ਵੀ ਪਲੀਜ਼ ਸਤੀਸ਼ ਭਾਈ ਬੈਠ ਜਾਓ, ਮੇਰੀ ਬੇਨਤੀ ਹੈ। ਆ ਨੰਬਰ ਵਾਲਾ ਵੀ ਬੈਠ ਜਾਓ ਭਾਈ, ਤੂੰ ਵੀ ਬਹਿ ਜਾ ਭਰਾ ਬਣ ਕੇ।
ਆਓ ਲਾਡੀ,
ਆ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਬੈਠ ਕੇ ਆਪਾਂ ਮੈਚਾਂ ਦਾ ਆਨੰਦ ਮਾਣਨਾ।
ਇੱਕ ਮਿੰਟ ਸੋਨੀ ਬਾਈ, ਇੱਕ ਮਿੰਟ, ਰੇਡ ਨਾ ਪਵਾਏ। ਜਿੰਨਾ ਟਾਈਮ ਆ ਵੀਰਾਂ ਨੂੰ ਪਿੱਛੇ ਨਹੀਂ ਕਰਦਾ, ਓਨਾ ਟਾਈਮ ਰੇਡ ਨਹੀਂ ਪੈਣੀ। ਬਾਈ ਅਣਕੇ ਜਿਨ੍ਹਾਂ ਦੀ ਗਰਾਊਂਡ 'ਚ ਡਿਊਟੀ ਨਹੀਂ, ਜਾਂ ਤਾਂ ਬਹਿ ਜਾਓ।
ਆ ਮੈਂ ਤਾਂ ਹੁਣ ਇਹਨਾਂ ਅੱਗੇ ਡੇਢ ਹੱਥ ਬੰਨਤਾ, ਜਿਵੇਂ ਕਹਿੰਦੇ ਹੁੰਦੇ ਆ ਵੀ ਭਰਾਵਾ ਡੇਢ ਹੱਥ ਬੰਨਿਆ ਤੁਹਾਨੂੰ, ਪਰ ਹੁਣ ਜਾਂਦੇ ਹੀ ਨਹੀਂ ਬਾਈ।
ਆ ਬਾਈ ਕੈਮਰੇ ਵਾਲੇ
ਬਹਿ ਜਾ ਨੰਬਰ ਵਾਲਿਆਂ, ਮੇਰੀ ਬੇਨਤੀ ਹੈ ਤੈਨੂੰ ਭਰਾ ਬਣ ਕੇ, ਆ ਬੈਠ ਜਾਓ। ਪਾਣੀ ਪਿਲਾਉਣ ਵਾਲੇ ਵੀ ਮੇਰੇ ਭਰਾ, ਤੁਹਾਡੀ ਡਿਊਟੀ ਵੱਡੀ ਹੈ, ਪਰ ਕਿਰਪਾ ਕਰਕੇ ਜ਼ਰੂਰ ਬੈਠ ਜਾਓ। ਲਓ ਫਿਰ ਗੋਰਾ, ਇਹ ਆ ਰਸਾਲੂ ਵਾਲਾ, ਇਹ ਕਹਿੰਦੇ ਪਾਣੀਪਤ ਦੇ ਲਾਗਿਓਂ ਚੱਲ ਕੇ ਆਇਆ ਮੇਰੇ ਪੰਜਾਬੀ ਵੀਰਿਓ, ਬੜੀ ਦੂਰ ਤੋਂ ਚੱਲ ਕੇ ਲਈ ਪੁੱਜਾ ਅੱਜ ਹਾਕਮ ਵਾਲੀ ਦੇ ਲਈ ਖੇਡਣ ਦੇ ਵਾਸਤੇ। ਲਓ ਸਾਹਮਣੇ ਗੋਰੇ ਦੀ ਪਾਈ ਹੋਈ ਕਬੱਡੀ ਤੇ ਡਬਲ ਟੱਚ ਦਾ ਇਸ਼ਾਰਾ ਤੇ ਨੰਬਰ ਜਿਹੜਾ ਚੈਨ ਜਿਹੜੀ ਟੁੱਟ ਗਈ ਔਰ ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਜਾ ਜੁੜਿਆ।
ਉਧਰ ਆਸਟ੍ਰੇਲੀਆ ਵਾਲਾ ਹਰਭਜਨ ਤੇ ਹਰਦੀਪ ਆਸਟ੍ਰੇਲੀਆ ਵਾਲਾ ਕਹਿੰਦਾ ਵੀ ਸਾਡੀ ਕਹਿੰਦੇ ਆਸਟ੍ਰੇਲੀਆ 'ਚ ਗਲੈਡੀਏਟਰ ਕਬੱਡੀ ਕਲੱਬ ਹੈ ਮੇਰੇ ਵੀਰੋ। ਦਲਵੀਰ ਬਾਈ ਹੋਣੀ, ਜੱਗੂ ਹੋਣੀ ਮਾਣ ਕਰਦੇ ਆ। ਲਓ ਸਾਹਮਣੇ ਕਿਲੀ ਵਾਲਾ ਅਵਤਾਰ, ਇਹਦਾ ਜੱਦੀ ਪਿੰਡ ਭਾਈ ਦੇ ਸਹਿ। ਆਹ ਤਾਰੀ ਵਰਗੇ ਵੀ ਬੈਠੇ ਆ, ਵੀਰੇ ਹੋਣੀ ਬੈਠੇ ਆ। ਜੱਗੂ ਤੇ ਤਾਰੀ, ਏ ਟੱਕਰ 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 ਹੋ ਗਿਆ।
ਆ ਹਾਕਮ ਵਾਲੀ ਆ, ਵਾਹ ਓਏ ਅਵਤਾਰ ਕਿਲੀ ਵਾਲਾ, ਐਨ ਕਹਿੰਦੇ ਸਵਾਦ ਵੱਜਾ ਪਿਆ। ਔਰ ਸਾਡੇ ਬਾਈ ਬੰਟੂ ਹੁਣੀ ਕਹਿੰਦੇ 1000 ਰੁਪਇਆ ਦੇ ਦੇਣਾ। ਉਧਰ 20 21 ਫਰਵਰੀ ਜਿਹੜੀਆਂ ਦੇਦਨੇ ਦੇ ਵਿੱਚ ਕਹਿੰਦੇ ਸਕਾਰਪੀਓ ਗੱਡੀਆਂ ਦਿੱਤੀਆਂ ਜਾਣੀਆਂ। ਸਾਡੇ ਸੰਦੀਪ ਸਾਬਰਾ ਜੀ ਔਰ ਦਲਵੀਰ ਗਿੱਲ ਯੂਕੇ ਵਾਲੇ ਸੱਦਾ ਭੇਜ ਰਹੇ ਆ। ਲਓ ਸਾਹਮਣੇ ਗੁਰਪ੍ਰੀਤ ਬਰਿਆਂ ਵਾਲਾ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਗਿਆ।
ਉਧਰ ਹਰਭਜਨ
ਆ ਕਹਿੰਦੇ ਜੱਸੋ ਵਾਲੀ ਹੈ, ਇਹ ਲੁਧਿਆਣੇ ਤੋਂ ਚੱਲ ਕੇ ਆਇਆ। ਆਓ ਸਾਹਮਣੇ ਨੌਜਵਾਨ ਗੱਭਰੂ ਲਾਡੀ ਜੱਸੋ ਵਾਲੀਆ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਜੱਗੂ, ਜੇ ਜੱਗੂ ਜਿੰਨੇ ਜੱਫੇ ਲਾਵੇਗਾ ਉਹਨੇ 1-1000 ਸਾਡਾ ਹਰਭਜਨ ਤੇ ਨਾਲ ਹਰਦੀਪ ਆਸਟ੍ਰੇਲੀਆ ਵੱਲੋਂ। ਲਾਡੀ ਜੱਸੋਵਾਲ ਤੇ ਮੀਰਪੁਰੀਆ ਏਕਮ, ਟੱਕਰ ਬੱਬਰ ਸ਼ੇਰਾਂ ਦੀ। ਮੇਰੇ ਲਈ ਵੱਡਾ ਪਿਆਰ ਸਾਡੇ ਵੱਡੇ ਵੀਰਾਂ ਵੱਲੋਂ ਆਇਆ ਹੈ। ਬਹੁਤ ਬਹੁਤ ਧੰਨਵਾਦ। ਰਸਾਲੂ ਵਾਲਾ ਗੋਰਾ ਵੱਧ ਗਿਆ ਕਬੱਡੀ ਪਾਉਣ ਦੇ ਲਈ। ਸਮਾਓ ਵਾਲਿਆ, ਚਰਚੇ ਤੇਰੇ ਬਹੁਤ ਹੈ। ਉਹ ਦੇਖੋ ਸਕਰੀਨ ਤੇ 4.5 ਤੇ 3 ਨੰਬਰ ਆਓ ਮੇਰੇ ਪੰਜਾਬੀ ਵੀਰੋ। ਲੈ ਵੀ ਕੋਟ ਫੱਤੇ ਵਾਲਾ ਚੱਕ ਮਾਈਕ।
ਲਓ ਗੋਰਾ ਰਸਾਲੂ ਵਾਲਾ ਕਿ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ, ਆਓ ਪਰਖੇ ਜਾਣਗੇ ਵਿੱਚ ਮੈਦਾਨ ਯਾਰੋ। ਕਈ ਹਲਕੇ ਟੱਚ ਕਰ ਭੱਜਣਗੇ, ਕਈ ਅੜਨਗੇ ਵਾਂਗ ਚਟਾਨ ਯਾਰੋ। ਰਸਾਲੂ ਵਾਲਾ ਗੋਰਾ ਕਹਿੰਦਾ ਵੀ ਥੋੜਾ ਕੂਲ ਮਾਈਂਡ ਦੇ ਨਾਲ, ਥੋੜਾ ਠੰਡੇ ਦਿਮਾਗ ਦੇ ਨਾਲ ਜੱਫਾ ਲਾਉਣਾ ਪੈਣਾ। ਲਓ ਸਾਹਮਣੇ ਮੈਚ ਥੋੜਾ ਤੇਜ਼ ਹੋਇਆ ਪਿਆ।
1000 ਦਾ ਜੱਫਾ, 1000 ਦਾ, 1000 ਦਾ ਜੱਫਾ ਹਰਭਜਨ ਤੇ ਹਰਦੀਪ ਆਸਟ੍ਰੇਲੀਆ ਵਾਲੇ ਕਹਿੰਦੇ ਇਹ ਭਾਈ ਦੇਸੇ ਵਾਲਾ।
ਵਾਹ ਓਏ ਅਵਤਾਰ ਸਿਆਂ, ਅਵਤਾਰ ਸਿਆਂ, ਆ ਮੇਲਾ ਲੁੱਟਣ ਵਾਲੀ ਗੱਲ ਕਰ ਗਿਆ ਅੱਜ ਕਹਿੰਦੇ ਕਿਲੀ ਵਾਲਾ ਤੇ 1000 ਰੁਪਇਆ ਸਾਡਾ ਸੰਦੀਪ ਇੱਧਰ ਸਾਡਾ ਭਰਾ ਜਿਹੜਾ ਪੁੱਜਦੇ ਕਰ ਗਿਆ।
ਓ ਓਏ ਕਿਵੇਂ ਆ ਮੁੰਡੇ ਦੀ ਖੇਡ? ਆ ਇੱਥੇ ਰੱਖ
ਬੰਟੂ ਭਰਾ 1000 ਰੁਪਇਆ ਭਗਤੇ ਦੀ ਟੀਮ ਦੇ ਲਈ ਪੁੱਜਦਾ ਕਰ ਗਿਆ। ਆਓ ਗੁਰਪ੍ਰੀਤ, ਇਹਦੀ ਆਓ ਗੁਰਪ੍ਰੀਤ ਬਰਿਆਂ ਵਾਲਾ ਤੇ ਸੱਤੀ ਸਮਾਓ ਵਾਲੇ ਨੇ ਕਹਿੰਦੇ ਆਹ ਲਾਤਾ ਤਕੜਾ ਜੱਫਾ। ਦਿਆਲਪੁਰੇ ਵਾਲੇ ਦੇਵ ਨੇ ਕੀ ਫੈਸਲਾ ਕਰਤਾ ਕਿ ਨੰਬਰ ਜਿਹੜਾ ਸਟਾਪਰ ਦੇ ਹਿੱਸੇ ਦੇ ਵਿੱਚ ਜਾ ਜੁੜਿਆ। ਇਧਰ ਲਾਡੀ ਜੱਸੋ ਵਾਲੀਆ ਐਨ ਕਹਿੰਦੇ ਲੁਧਿਆਣੇ ਤੋਂ ਕਬੱਡੀ ਪਾਉਣ ਦੇ ਲਈ ਅੱਜ ਕਬੱਡੀ ਖੇਡਣ ਦੇ ਲਈ ਪੁੱਜਾ।
ਆ ਸੋਨੀ,
ਹਾਂਜੀ ਦੀਪੂ ਜੀ,
ਆ ਜੱਫੇ ਦੇ ਲਈ 1000 ਰੁਪਿਆ ਹਰਦੀਪ ਆਸਟ੍ਰੇਲੀਆ ਤੇ ਹਰਭਜਨ ਆਸਟ੍ਰੇਲੀਆ ਵੱਲੋਂ। ਸੱਤੀ ਤੂੰ ਜੱਫਾ ਲਾਇਆ, ਠੀਕ ਹੈ ਜੀ, 1000 ਰੁਪਿਆ ਇੱਧਰ ਦੇ ਦਿਓ ਜੀ। ਬਹੁਤ ਬਹੁਤ ਧੰਨਵਾਦ ਹੈ। ਲਾਡੀ ਜੱਸੋ ਵਾਲੀਆ ਨੰਬਰ ਲੈ ਕੇ ਆਇਆ। ਉਹ ਬਾਈ ਬੁਰਜ ਹਰੀ ਵਾਲਿਓ, ਕਿਵੇਂ ਆ, ਕੀ ਹਾਲ ਚਾਲ ਆ? ਇੱਥੇ ਰੱਖ
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਲੈ ਵੀ ਸਤੀਸ਼ ਸਰਪੰਚ, ਸਮਝਾ ਲਾ ਮੁੰਡਿਆਂ ਨੂੰ, ਸਮਝਾ ਲਾ ਮੁੰਡਿਆਂ ਨੂੰ, ਬਾਹਲਾ ਮਾਨ ਕੀਤਾ ਤੁਹਾਡੇ ਤੇ। ਹਾਂ ਵੀ ਜੈਤੋ ਵਾਲੇ ਭਾਊ, ਭੋਡੀਪੁਰੇ ਵਾਲੇ ਨਿੰਮਿਆ ਵੀ ਇੱਧਰ ਇੱਕ ਨੰਬਰ ਹੋਲਡ ਹੈ, ਉਹਨੂੰ ਜ਼ਰੂਰ ਚੈੱਕ ਕਰ ਲਈ। ਲਓ ਸਾਹਮਣੇ ਰਸਾਲੂ ਵਾਲਾ ਗੋਰਾ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਗਿਆ। ਬੜਾ
ਇੱਕ ਮਿੰਟ ਜੀ ਸੋਨੀ ਬਾਈ, ਬਾਈ ਦੇਵ, ਆ ਪਿਛਲਾ ਜਿਹੜਾ ਉਦੋਂ ਜੱਫਾ ਲੱਗਾ ਸੀ ਹੋਲਡ ਨੰਬਰ ਆ ਉਹ, ਠੀਕ ਹੈ ਜੀ, ਉਹ ਨੋਟ ਕਰ ਲਿਆ ਜਾਵੇ, ਉਹ ਨੰਬਰ ਹੋਲਡ।
ਉਹ ਹੋਲਡ ਨੰਬਰ ਹੈ। ਲਾਓ ਸਾਹਮਣੇ ਅਵਤਾਰ, ਅਵਤਾਰ ਕਿਲੀ ਵਾਲਾ, ਐਨ ਕਹਿੰਦੇ ਸਰੋਂ ਫੁੱਲਾ ਕੱਛਾ। ਲੈ ਵੀ ਮੀਰਪੁਰੀਆ, ਉਹ ਮੀਰਪੁਰੀਆ ਸਾਂਭ ਲਾ ਜੇ ਸਾਂਭ ਸਕਦਾ।
ਏਕਮ ਏਕਮ
ਮੁੰਡਾ ਹੱਥਾਂ ਚੋਂ ਨਿਕਲਦਾ ਜਾਂਦਾ, ਮੁੰਡਾ ਉੱਡ ਜੂ ਉੱਡ ਜੂ ਕਰਦਾ ਜਾਂਦਾ, ਪਰ ਜਿਵੇਂ ਕਹਿੰਦੇ ਹੁੰਦੇ ਆ ਵੀ ਲੰਬੀ ਸੀਟੀ ਮਾਰ ਮਿੱਤਰਾ, ਘਰ ਭੁੱਲ ਗਈ ਮੋੜ ਤੇ ਆ ਕੇ ਵਾਲੀ ਗੱਲ ਬਣ ਗਈ।
ਘਰ
ਆਹ ਪਰਾਂ ਵਾਲਾ ਗੁਰਪ੍ਰੀਤ, ਇਧਰ ਕਹਿੰਦੇ ਹੱਲਾ ਗੁੱਲਾ, ਇਧਰ ਕਹਿੰਦੇ ਰੌਲਾ ਰੱਪਾ।
ਲਓ
ਆਹ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਵੀ। ਆਹ ਸਾਹਮਣੇ ਵੇਖਦਾ ਵੀ ਡਬਲ ਟੱਚ ਤੇ ਜਾਫੀ ਦਾ ਪੈਰ ਜਿਹੜਾ ਬਾਹਰ ਹੋਇਆ ਤੇ ਨੰਬਰ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਜਾ ਜੁੜਿਆ। ਲੈ ਵੀ ਵਿੱਕੀ ਆ ਗਿਆ।
ਲਾਡੀ ਜੱਸੋ ਵਾਲੀਆ ਕਬੱਡੀ ਪਾਉਣ ਦੇ ਲਈ ਵਧੀਆ, 1000 ਦਾ ਜੱਫਾ ਆਊਗਾ। ਆਓ ਜੱਗੂ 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 ਜੱਗੂ, ਅਮਰਗੜ੍ਹ ਵਾਲਾ ਦੀਪੂ ਕਹਿੰਦਾ ਜੱਗੂ ਵੀ ਆਇਆ। ਆਓ ਕਹਿੰਦੇ ਅਤਲੇ ਵਾਲਾ ਗੁਰਪਿਆਰ ਕਹਿੰਦਾ ਜੱਗੂ ਵੀ ਆਇਆ, ਤੇ ਕੋਟ ਫੱਤੇ ਵਾਲਾ ਸੋਨੀ ਕਹਿੰਦਾ ਜੱਗੂ ਚਿੱਬ ਕੱਢੀ ਤੁਰਿਆ ਆਉਂਦਾ।
ਰੈਂਬੋ ਰੈਂਬੋ ਕੌਡੀ ਵਾਲਿਆਂ ਨੇ ਨਾਂ ਇਹਦਾ ਰੱਖਿਆ ਰੈਂਬੋ ਰੈਂਬੋ।
ਤਾਜੋ ਵਾਲਾ ਕਾਂਤੀ,
ਆ ਗੋਰਾ ਗੋਰਾ ਰਸਾਲੂ ਵਾਲਾ, ਰਮਨਾ ਭਗਤੇ ਵਾਲਾ, ਪਰ ਸੱਤੀ ਸੈਲਫ ਆਊਟ ਹੋ ਗਿਆ ਔਰ ਨੰਬਰ ਜਿਹੜਾ ਫੇਰ ਰੇਡਰ ਦੇ ਹਿੱਸੇ ਦੇ ਵਿੱਚ ਜਾ ਜੁੜਿਆ।
ਤਾਜੋ ਵਾਲਾ ਇੱਕ ਸੋਨੀ ਸੋਨੀ ਬਈ
ਇਧਰ ਹੂਟਰ ਵੱਜ ਰਹੇ ਨੇ।
ਉਧਰ ਭਜਨ ਆਸਟ੍ਰੇਲੀਆ ਨਿੱਕਾ ਸਾਡਾ ਬਾਈ ਨਿੱਕਾ ਮਾਨ ਤੇ ਨਾਲ ਕਾਲੀ ਮਠਾੜੂ ਤੇ ਭੂੰਦੜ ਸਰਪੰਚ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਸਾਡੇ ਸਤਿਕਾਰਯੋਗ ਵੀਰ।
ਬਹੁਤ ਹੀ ਤਕੜਾ ਮੈਚ, ਦੁਨੀਆ ਦੀਆਂ ਕਹਿੰਦੇ ਨਿਗਾਹਾਂ ਟਿੱਕੀਆਂ ਨੇ ਆਹ ਮੈਚ ਤੇ। ਉਧਰ
ਉਧਰ ਪੰਜ ਬਾਏ ਵੱਲੋਂ 1000 ਰੁਪਿਆ ਜੱਗੂ ਦੇ ਲਈ। ਬਾਈ ਇਹ ਜੱਗੂ ਵਾਲੇ ਪੈਸੇ ਤੁਸੀਂ ਰੱਖੀ ਚੱਲੋ, ਨਹੀਂ ਨਹੀਂ, ਬਾਅਦ ਚ ਉਹਨੂੰ ਤੁਸੀਂ ਦੇ ਦਿਓ ਨਾ। ਹਾਂਜੀ ਸਰਪੰਚ ਸਾਹਿਬ।
ਗੁਰਪ੍ਰੀਤ ਵਰਿਆਂ ਵਾਲਾ ਗੁਰਪ੍ਰੀਤ ਕਬੱਡੀ ਪਾ ਰਿਹਾ, ਪਰ ਕਮਲਿਆ ਟੱਬਰਾ ਡਬਲ ਟੱਚ।
ਉਧਰ ਗੁਰਪ੍ਰੀਤ ਸਿੰਘ ਜੀ ਉੱਪਾ ਹਰ ਸਾਲ 5100 ਦੀ ਵੱਡੀ ਜਿਹੜੀ ਸਹਾਇਤਾ ਭੇਜਦੇ ਹੁੰਦੇ ਗੁਰਦੀਪ ਬਾਈ ਤੇ ਨਾਲ ਸਾਡਾ ਗੁਰਪ੍ਰੀਤ ਬਾਈ ਵਿਸ਼ੇਸ਼ ਤੌਰ ਤੇ ਪੁੱਜਿਆ, ਧੰਨਵਾਦ ਕਰਦੇ ਆ।
ਆਹ ਟੱਕਰ ਵੇਖਣ ਯੋਗ ਆ, ਪਰ ਮੁੰਡਾ ਕਹਿੰਦੇ ਅੱਜ ਲੋਟ ਨਹੀਂ ਆ ਰਿਹਾ। ਇਹ ਕਿਲੀ ਵਾਲਾ ਅਵਤਾਰ ਹੈ, ਇਹਨੂੰ ਭਾਈ ਦੇਸੇ ਵਾਲਾ ਵੀ ਕਹਿੰਦੇ ਆ। ਉਹ ਭਾਈ ਦੇਸੇ ਵਾਲੇ ਅਵਤਾਰ ਦੀ ਖੇਡ ਕਿਵੇਂ ਲੱਗੀ ਫਿਰ?
ਤੇ ਹੁਣ ਆ 2000 ਰੁਪਿਆ ਹਰਭਜਨ ਬਾਈ, ਇੱਕ ਮਿੰਟ ਰੇਡ ਪੈ ਲੈਣ ਦੇ।
ਆ ਕੀ ਬਾਤ ਆ, ਸੰਗਤ ਖੁਸ਼ ਹੈ, ਸੰਗਤ ਖੁਸ਼ ਹੈ।
ਸੋਨੀ ਬਈ ਥੋੜਾ ਤਾਲਮਾਲ ਨਾ ਰੱਖਿਓ ਕਿਉਂਕਿ ਇੱਧਰ ਪੈਸੇ ਵੀ ਲੱਗ ਰਹੇ ਆ। ਰਮਣਾ ਭਗਤੇ ਵਾਲਾ ਤੇ ਰਸਾਲੂ ਵਾਲਾ ਗੋਰਾ, ਰਮਣਾ ਤੇ ਗੋਰਾ, ਆਓ ਬਾਟਾ ਵੜਦਾ ਜਾਂਦਾ ਗੋਰਾ। 2000 ਰੁਪਿਆ ਹਰਭਜਨ ਆਸਟ੍ਰੇਲੀਆ, ਹਰਦੀਪ ਆਸਟ੍ਰੇਲੀਆ ਵੱਲੋਂ ਜੱਗੂ ਦੇ ਜੱਫੇ ਦਾ। ਲਾਡੀ ਦੀ ਕਬੱਡੀ ਪੈ ਗਈ ਮੇਰੇ ਵੀਰੋ। ਮੀਰਪੁਰੀ ਏਕਮ ਕਹਿੰਦਾ ਮੈਨੂੰ ਛੱਡ, ਮੈਨੂੰ ਛੱਡ, ਮੈਨੂੰ ਛੱਡ, ਮੈਨੂੰ ਛੱਡ, ਮੈਨੂੰ ਛੱਡ। ਇਹ ਕਹਿੰਦੇ ਮੀਰਪੁਰੀਆ ਏਕਮ ਸਿਰਾ ਕਰਾ ਗਿਆ, ਮੇਲਾ ਲੁੱਟ ਗਿਆ। ਬੁਰਜ ਹਰੀ ਦੀ ਧਰਤੀ ਤੇ ਗੱਭਰੂ ਭਿੜਦੇ ਆ। ਆਓ ਗੁਰਪ੍ਰੀਤ ਦੀ ਰੇਡ ਆ ਸੋਨੀ ਬਈ, ਚੱਕਿਓ ਮਾਈਕ।
ਗੁਰਪ੍ਰੀਤ ਵਰਿਆਂ ਵਾਲਾ ਗੁਰਪ੍ਰੀਤ ਕਬੱਡੀ ਪਾ ਰਿਹਾ। 31 ਜਨਵਰੀ ਕਹਿੰਦੇ ਕਮਾਲਪੁਰ ਦੇ ਵਿੱਚ ਜੱਗੇ ਹੁਣੀ ਸੱਦਾ ਦੇ ਰਹੇ ਆ, ਨਿਊ ਹਾਲੈਂਡ ਟਰੈਕਟਰ ਦਿੱਤੇ ਜਾਣਗੇ, ਕਹਿੰਦੇ ਬੱਦੋਵਾਲ ਦੇ ਵਿੱਚ 30 ਮੋਟਰਸਾਈਕਲ ਦਿੱਤੇ ਜਾਣਗੇ। ਪਰ ਅੱਜ ਕਹਿੰਦੇ ਬੁਰਜ ਹਰੀ ਦੀ ਗੱਲ ਹੈ, ਆਹ ਰਮਨੇ ਭਗਤੇ ਵਾਲੇ ਤੇ ਕਹਿੰਦੇ ਗੁਰਪ੍ਰੀਤ ਵਰਿਆਂ ਵਾਲਾ ਐਨ ਕਹਿੰਦੇ ਠੰਡੇ ਜਿਹੇ ਸੁਭਾਅ ਦਾ ਰੇਡਰ ਹੈ, ਪਰ ਵੱਡੇ ਵੱਡੇ ਜਾਫੀਆਂ ਤੇ ਨਾਨ ਸਟਾਪ ਆ ਗਿਆ।
ਆ ਗਿਆ, ਆ ਗਿਆ, ਓਏ ਆ ਗਿਆ, ਆ ਗਿਆ ਭਾਈ ਦੇਸੇ ਵਾਲਾ, ਆ ਗਿਆ ਭਾਈ ਦੇਸੇ ਵਾਲਾ। ਇੱਕ ਕਬੱਡੀ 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 ਕਬੱਡੀ।
ਵਾਹ ਓਏ, ਕਿ ਖੜੀ ਟੇਸ਼ਨ ਤੇ ਰਹਿ ਗਈ ਆਪ ਤੂੰ, ਗੱਡੀ ਚੜ੍ਹ ਗਿਆ ਵੇ। ਲਵ ਹੀਰੇ ਦੀਆਂ ਗੱਲਾਂ ਚੇਤੇ ਆ ਜਾਂਦੀਆਂ ਕਈ ਵਾਰੀ। ਲਓ ਫੇਰ ਗੁਰਪ੍ਰੀਤ ਬਰਾਂ ਵਾਲਾ ਪਾਉਂਦਾ ਅਗਲੀ ਕਬੱਡੀ। ਲੈ ਵੀ ਗੁਰਪ੍ਰੀਤ ਬਰਾਂ ਵਾਲਿਆ, ਖੇਡੇਗਾ ਇਸ ਸਾਲ ਵਿਦੇਸ਼ਾਂ ਦੀਆਂ ਖੇਡ ਮੈਦਾਨਾਂ ਦੇ ਵਿੱਚ ਨੌਜਵਾਨਾਂ। ਲਓ ਪਾਈ ਹੋਈ ਕਬੱਡੀ, ਇਸੇ ਇਲਾਕੇ ਦਾ ਕਹਿੰਦੇ ਮਾਲਾ ਗੋਬਿੰਦਪੁਰੇ ਵਾਲਾ top ਰੇਡਰ ਮੇਰੇ ਵੀਰਿਓ।
ਕੋਸ਼ਿਸ਼ ਕਰਦਾ ਸੱਤੀ, ਜੱਫਾ ਨਹੀਂ ਲਾ ਸਕਿਆ। ਉਹ ਬਾਈ, ਹੋਰ ਗੱਲਾਂ ਦੀਆਂ ਗੱਲਾਂ, ਜੇ ਮੈਚ ਵੇਖ ਕੇ ਦੁੱਖ ਟੁੱਟ ਗਿਆ, ਇੱਕ ਵਾਰੀ ਤਾੜੀਆਂ ਮਾਰ ਦਿਓ ਯਾਰ। ਆ ਇੱਥੇ ਰੱਖ, ਨਹੀਂ ਰੀਸਾਂ। ਉਧਰ ਵਿਕਾਸ ਪੰਡਤ ਜੀ ਚੰਡੀਗੜ੍ਹ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਆ।
ਆ ਗਿਆ।
ਓ ਭਾਈ ਦੇਸੇ ਵਾਲਾ, ਇਹ ਜੱਗੂ ਨੂੰ ਛੇੜ ਲਿਆ, ਓ ਜੱਗੂ ਨੂੰ ਛੇੜ ਲਿਆ, ਜੱਗੂ ਨੂੰ ਛੇੜ ਲਿਆ, ਏ ਜੱਗੂ ਛੇੜ ਲਿਆ, ਓ ਭਾਈ ਦੇਸੇ ਵਾਲੇ ਨੇ ਜੱਗੂ ਛੇੜ ਲਿਆ। ਆਏ, ਆਏ, ਆਏ ਹਾਏ।
ਪਿਆਰ ਦੇ ਨਾਲ, ਕਿਆ ਬਾਤ ਹੈ, ਸਿਰਾ ਹੋ ਗਿਆ, ਅੱਤ ਹੋ ਗਈ। ਜਿਵੇਂ ਕਹਿੰਦੇ ਹੁੰਦੇ ਅੱਜ ਕੱਲ੍ਹ ਦੇ ਮੁੰਡੇ ਵੀ ਐਂਡ ਕਰਾ ਗਿਆ ਮੁੰਡਾ, ਐਨ ਕਹਿੰਦੇ ਸਿਰਾ ਲਾ ਗਿਆ। ਲਓ ਸਾਹਮਣੇ ਫੇਰ ਅਗਲੀ ਕਬੱਡੀ ਪਾਉਣ ਦੇ ਲਈ ਗੋਰਾ ਰਸਾਲੂ ਵਾਲਾ ਆ, ਕਹਿੰਦੇ ਪਾਣੀਪਤ ਦੇ ਇਲਾਕੇ ਤੋਂ ਬੜੀ ਦੂਰ ਤੋਂ ਖੇਡਣ ਦੇ ਲਈ ਪੁੱਜਾ ਅੱਜ ਹਾਕਮ ਵਾਲੇ ਦੇ ਵਿੱਚ। ਲਓ ਗੋਰੇ ਦੀ ਪਈ ਹੋਈ ਕਬੱਡੀ। ਲੈ ਵੀ ਸੱਤੀ ਸਮਾਓ ਵਾਲਿਆ, ਕਰ ਖਾਂ ਦੋ ਹੱਥ, ਪਰ ਡਬਲ ਟੱਚ ਦਾ ਇਸ਼ਾਰਾ ਹੈ।
ਨੰਬਰ ਰੇਡਰ ਦਾ।
ਨੰਬਰ ਜਿਹੜਾ ਰੇਡਰ ਦਾ। ਮੈਚ ਸਮਾਪਤ ਹੈ। ਮੈਚ ਥੋੜ੍ਹਾ ਤੇਜ਼ ਹੋ ਗਿਆ ਸੀ, ਪਰ ਮੀਰਪੁਰੀ ਨੇ ਜੱਫਾ ਲਾਇਆ। ਹਾਕਮ ਵਾਲੀਆ ਜੱਗੂ।